ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਸ ਵੇਲੇ ਦੀ ਵੱਡੀ ਖਬਰ ਨੰਗਲ ਦੇ ਐਮਪੀ ਦੀ ਕੋਠੀ ਤੋਂ ਆ ਰਹੀ ਹੈ, ਜਿੱਥੇ ਇੱਕ ਆਵਾਰਾ ਕੁੱਤੇ ਲੜਦੇ ਲੜਦੇ ਐਕਟਿਵਾ ਦੇ ਅੱਗੇ ਆ ਗਏ, ਜਿਸ ਕਾਰਨ ਐਕਟਿਵਾ ਚਾਲਕ ਵਿਅਕਤੀ ਸੜਕ ਦੇ ਉੱਪਰ ਡਿੱਗ ਗਿਆ, ਜਿਸ ਦੇ ਸਿਰ ਤੇ ਗੰਭੀਰ ਸੱਟ ਲੱਗੀ ਆ ਅਤੇ ਉਸ ਨੂੰ ਨੰਗਲ ਸਿਵਲ ਹਸਪਤਾਲ 'ਚੋਂ ਦਾਖਲ ਕਰਵਾਇਆ ਗਿਆ ਸੀ, ਜਿੱਥੇ ਡਾਕਟਰਾਂ ਵੱਲੋਂ ਉਸ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ ਗਿਆ ਹੈ। ਸਥਾਨਕ ਦੋ ਲੋਕਾਂ ਦੇ ਦੱਸਣ ਮੁਤਾਬਕ ਐਕਟਿਵਾ ਦੇ ਸਵਾਰ ਇੱਕ ਵਿਅਕਤੀ ਆਪਣੀ ਬੇਟੀ ਦੇ ਨਾਲ ਨੰਗਲ ਵੱਲ ਨੂੰ ਜਾ ਰਿਹਾ ਸੀ ਤਾਂ ਅਚਾਨਕ ਐਮਪੀ ਦੀ ਕੋਠੀ ਨਜ਼ਦੀਕ ਪੈਟਰੋਲ ਪੰਪ ਦੇ ਕੋਲ ਕੁਝ ਅਵਾਰਾ ਕੁੱਤੇ ਲੜਦੇ ਲੜਦੇ ਸੜਕ ਦੇ ਵਿਚਕਾਰ ਆ ਗਏ, ਜਿਸ ਦੇ ਨਾਲ ਐਕਟਿਵਾ ਟਕਰਾਉਣ ਤੋਂ ਬਾਅਦ ਐਕਟਿਵਾ ਚਾਲਕ ਵਿਅਕਤੀ ਸਿਰ ਦੇ ਭਾਰ ਸੜਕ ਵਿੱਚ ਜਾ ਡਿੱਗਿਆ, ਜਿਸ ਦੇ ਸਿਰ ਤੇ ਗੰਭੀਰ ਸੱਟਾਂ ਲੱਗਣ ਦੇ ਕਾਰਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਪੀਜੀਆਈ ਰੈਫਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕੁਝ ਕਿਹਾ ਸਥਾਨਕ ਲੋਕਾਂ ਨੇ ਅਤੇ ਡਿਊਟੀ ਤੇ ਤੈਨਾਤ ਨੰਗਲ ਸਿਵਲ ਹਸਪਤਾਲ ਦੇ ਡਾਕਟਰ ਨੇ।
ਆਪਣੇ ਹਰ ਇੱਕ ਪੰਪ ਤੋਂ ਨਿਕਲਦੇ ਆਪਸ 'ਚ ਲੜ ਰਹੇ ਕੁੱਤੇ। ਉਹ ਕੁੱਤੇ ਅਚਾਨਕ ਇਹਨਾਂ ਦੇ ਮੋਹਰੇ ਆ ਗਏ ਤੋ ਇੱਕਦਮ ਉਹ ਸਿਰ ਦੇ ਭਾਰ ਵਿੱਚ ਸਿਰ 'ਚ, ਉਹਦੇ ਨੱਕ ਤੇ ਮੂੰਹ 'ਚ ਖੂਨ ਆ ਗਿਆ ਜੀ।
ਇਹ ਕੁੱਤਿਆਂ ਦਾ ਇਲਾਜ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ ਹੋਣਾ ਚਾਹੀਦਾ ਜੀ। ਅਵਾਰਾ ਕੁੱਤੇ ਸੜਕ ਦੇ ਵਾਸਤੇ ਥੋੜ੍ਹਾ ਘੁੰਮਣ ਚਾਹੀਦੇ ਜੀ।
ਇਹ ਸਵੇਰ ਤੇ ਸ਼ਾਮ ਤਾਈਂ ਕੁੱਤੇ ਗੱਡੀਆਂ ਮਗਰ, ਸਕੂਟਰਾਂ ਮਗਰ ਭੱਜਦੇ ਜੀ। ਹੁਣ ਜੇ ਇਹਨਾਂ ਨੂੰ ਅਸੀਂ ਦੌੜਾਉਂਦੇ ਤਾਂ ਇੱਕਦਮ ਰੋਡ ਪਰ ਆਉਂਦੇ ਜੀ ਇਹ। ਇਹਨਾਂ ਦਾ ਕੋਈ ਢੁਕਵਾਂ ਹੱਲ ਹੋਣਾ ਚਾਹੀਦਾ ਜੀ। ਹੁਣ ਦੇਖੋ ਜੀ, ਬੱਚੇ ਨੂੰ ਬੰਦਾ ਜਾਣੀ ਕਿ ਇਸ ਟਾਈਮ ਖਤਰੇ 'ਚ ਆ ਪੂਰਾ।
ਮੈਂ ਮਗਰ ਤਾਂ ਮੈਂ ਗਿਰ ਜਾਣਾ ਤਾਂ ਮੋਟਰਸਾਈਕਲ ਲੈ ਕੇ ਜੀ।
ਬੰਦੇ ਦੇ ਨੱਕ 'ਚ ਖੂਨ ਆ ਗਿਆ, ਮੂੰਹ 'ਚ ਖੂਨ ਆ ਗਿਆ, ਕੁਝ ਵੀ ਹੋ ਸਕਦਾ ਜੀ।
ਆਵਾਰਾ ਜਾਨਵਰ ਕੁੱਤੇ ਹਾਂ।
ਮੈਂ ਇੱਥੇ ਨਾਲ ਚਾਹ ਦਾ ਦੁਕਾਨ, ਚਾਹ ਦਾ ਢਾਬਾ ਕਰਦਾ ਜੀ, ਤੇ ਆ ਕੇ ਭੱਜਿਆ ਜੀ।
ਕੁੱਤੇ ਘੁੰਮਦੇ ਰਹਿੰਦੇ ਤੇ?
ਕੁੱਤੇ ਆਮ ਆਮ ਹੀ ਹੈ ਜੀ, 15-20 ਕੁੱਤੇ ਇੱਥੇ ਹੀ ਘੁੰਮ ਰਹੇ ਜੀ।
ਮੈਂ ਗਿਰ ਜਾਣਾ ਤਾਂ ਮਗਰ
ਜਿਹੜੇ ਅਵਾਰਾ ਡੰਗਰ ਵਾਲਾ ਘੁੰਮ ਰਹੇ, ਕੁੱਤੇ ਲਾ ਗਏ, ਕੁੱਤੇ ਆਪਸ 'ਚ ਲੜਦੇ ਲੜਦੇ ਇੱਕਦਮ ਮੁਰ ਆ ਜਾਂਦੇ ਜੀ।
ਮੇਰਾ ਬਚ ਜਾਣਾ ਤਾਂ।
ਹਾਈਵੇ ਰੋਡ ਹੈ?
ਹਾਂਜੀ, ਨੰਗਲ ਹਾਈਵੇ ਰੋਡ ਹੈ ਜੀ, ਨੰਗਲ ਅਨੰਦਪੁਰ ਸਾਹਿਬ ਹਾਈਵੇ ਰੋਡ ਹੈ।
ਇੱਕ ਐਕਸੀਡੈਂਟ ਕੇਸ ਆਇਆ ਤੁਹਾਡੇ?
ਹਾਂਜੀ, ਸਾਡੇ ਕੋਲ ਇੱਕ ਬਾਲ ਕਿਸ਼ਨ ਨਾਮ ਦਾ ਪੇਸ਼ੈਂਟ ਆਇਆ ਹੈ ਅਤੇ ਰੋਡ ਸਾਈਡ ਐਕਸੀਡੈਂਟ ਨਾਲ ਆਏ ਨੇ ਅਤੇ ਹੈਡ ਇੰਜਰੀ ਹੈਗੀ ਆ ਉਹਨਾਂ ਦੇ, ਅਤੇ ਉਹਦੇ ਲਈ ਆਪਾਂ ਫਸਟ ਏਡ ਦੇ ਕੇ ਇਹਨਾਂ ਨੂੰ ਅੱਗੇ ਰੈਫਰਲ ਕਰ ਰਹੇ ਹਾਂ। ਥੋੜ੍ਹਾ ਕ੍ਰਿਟੀਕਲ ਹੀ ਲੱਗ ਰਹੇ ਨੇ ਫਿਲਹਾਲ ਤਾਂ।